ਦਲਜੀਤ ਸਿੰਘ ਜੀ, SGPC ਦਾ YouTube channel SGPC Sri Amritsar Sahib, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ ਕਿ ਕੁਝ ਸ਼ਹੀਦਾਂ ਦੇ ਨਾਮ YouTube channel ਦੇ ਦੌਰਾਨ ਲਿੱਤੇ ਗਏ ਸੀਗੇ, ਜਿਸ ਤੋਂ ਬਾਅਦ YouTube ਦੇ ਵੱਲੋਂ ਇੱਕ ਸਟ੍ਰਾਈਕ ਲਾਈ ਗਈ ਹੈ। ਕਿਵੇਂ ਦੇਖਦੇ ਹੋ, SGPC ਦਾ ਚੈਨਲ ਬੰਦ ਹੋ ਗਿਆ ਜਿਸ ਦੇ ਉੱਤੇ ਗੁਰਬਾਣੀ ਦਾ ਕਹਿ ਲਓ ਕਿ ਲਾਈਵ ਪ੍ਰਸਾਰਣ ਹੁੰਦਾ ਸੀ ਜੀ?
ਹਾਂਜੀ, ਬਿਲਕੁਲ ਬਿਲਕੁਲ। SGPC ਦਾ ਅਫੀਸ਼ੀਅਲ YouTube channel ਹੈ, ਜਿਹਨੂੰ ਕਿਹਾ ਜਾ ਰਿਹਾ ਕਿ ਹਫ਼ਤੇ ਵਾਸਤੇ ਬੰਦ ਕੀਤਾ। ਵੈਸੇ ਇਹਨਾਂ ਕੇਸਾਂ ਦੇ ਵਿੱਚ ਇਹ ਲਾਈਫ ਟਾਈਮ ਹੀ ਬੰਦ ਹੁੰਦੇ ਹੁੰਦੇ ਨੇ, ਸੋ ਮੈਂ ਤੁਹਾਡੇ ਕੋਲੋਂ ਪੁੱਛ ਲਾਂਗਾ ਬਾਅਦ ਵਿੱਚ, ਪਰ ਆਪਾਂ ਪਹਿਲਾਂ ਇਹਦੇ ਉੱਤੇ ਗੱਲਬਾਤ ਰੱਖ ਲੈਂਦੇ ਹਾਂ। ਸੋ SGPC ਸਿੱਖਾਂ ਦੀ ਸਰਮੌਰ ਸੰਸਥਾ, ਜਿਹਦਾ ਇੱਕ ਅਫੀਸ਼ੀਅਲ YouTube channel ਹੈਗਾ, ਉਹਨੂੰ ਬੰਦ ਕਰ ਦੇਣਾ ਇਹ ਬਹੁਤ ਹੀ ਮੰਦਭਾਗਾ ਹੈ। ਮੈਂ ਇੱਥੇ ਇਹ ਜਿਹੜੀ ਗੱਲ ਤੁਹਾਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਲਵਾਰਸ ਕੌਮਾਂ ਜਿਨ੍ਹਾਂ ਦੀ ਨਾ ਸੈਂਟਰ ਸੁਣੇ ਨਾ ਪੰਜਾਬ ਦਾ ਮੁੱਖ ਮੰਤਰੀ ਸੁਣਦਾ ਹੋਵੇ, ਤੇ ਉਹਨਾਂ ਦੇ ਨਾਲ, ਉਸ ਕੌਮ ਦੇ ਨਾਲ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ ਕੋਈ ਬਹੁਤਾ ਇਹਦੇ ਵਿੱਚ ਅਚਰਜ ਨਹੀਂ ਹੁੰਦਾ, ਕੋਈ ਹੈਰਾਨੀ ਨਹੀਂ ਹੁੰਦੀ। ਇਹ ਸਿਰਫ ਇੱਕ YouTube channel ਦੀ ਆਪਾਂ ਅੱਜ ਗੱਲ ਕਰ ਰਹੇ ਹਾਂ। ਸੋ ਉਹ ਸਮਾਂ ਸੀ ਜਦੋਂ ਇੱਕ ਬਾਦਲਾਂ ਦਾ ਨਿੱਜੀ ਚੈਨਲ ਇਸ ਨੂੰ ਪ੍ਰਸਾਰਿਤ ਕਰਦਾ ਹੁੰਦਾ ਸੀ, ਜਿਹਦੇ ਤੋਂ ਬਾਅਦ ਆਮ ਆਦਮੀ ਸਰਕਾਰ ਨੇ ਆ ਕੇ ਇਹਦਾ ਇਸ਼ੂ ਬਣਾਇਆ ਕਿ ਭਾਈ ਕਿਸੇ ਦਾ ਨਿੱਜੀ ਚੈਨਲ ਹੈ, ਉਹਦੇ ਉੱਤੇ ਤੁਸੀਂ ਗੁਰਬਾਣੀ ਜਿਹੜੀ ਆ ਉਹ ਚਲਾ ਰਹੇ ਹੋ, ਸੋ ਇਹਨੂੰ ਆਜ਼ਾਦ ਹੋਣਾ ਚਾਹੀਦਾ ਹੈ। ਤੇ ਉਸ ਵੇਲੇ ਫਿਰ ਮੰਗ ਇਹ ਉੱਠੀ ਸੀ ਕਿ SGPC ਆਪਣਾ ਇੱਕ ਟੀਵੀ ਚੈਨਲ ਜਿਹੜਾ ਹੈਗਾ, ਟੀਵੀ ਚੈਨਲ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਜਾਵੇ, ਨਵਾਂ ਜਿਹੜਾ ਟੀਵੀ ਚੈਨਲ ਹੈ, ਮਤਲਬ ਕਿ PTC ਨੂੰ ਛੱਡ ਕੇ ਇੱਕ ਨਵਾਂ ਚੈਨਲ ਜਿਹੜਾ ਸ਼ੁਰੂ ਕੀਤਾ ਜਾਵੇ, ਜਿਹੜਾ ਅਫੀਸ਼ੀਅਲ ਟੀਵੀ ਚੈਨਲ ਹੋਵੇ। ਪਰ ਉਸ ਤੋਂ ਬਾਅਦ ਕੀ ਹੁੰਦਾ, ਜਦੋਂ SGPC ਤੱਕ ਇਹ ਗੱਲ ਜਾਂਦੀ ਹੈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ YouTube channel ਬਣਾਵਾਂਗੇ, ਟੀਵੀ ਚੈਨਲ ਨਹੀਂ ਬਣਾਵਾਂਗੇ, ਉਹਦੇ ਖਰਚੇ ਬਹੁਤ ਜ਼ਿਆਦਾ ਨੇ ਜਾਂ ਹੋਰ ਕੋਈ ਗੱਲਬਾਤ ਹੈ। ਪਰ ਉਸ ਵੇਲੇ ਕਈ ਸੀਨੀਅਰ ਪੱਤਰਕਾਰਾਂ ਨੇ SGPC ਨੂੰ ਸਲਾਹ ਦੇ ਰੂਪ ਦੇ ਵਿੱਚ ਵੀ ਜਿਹੜੀ ਹੈ ਆਪਣੀ ਇੱਕ ਸਟੇਟਮੈਂਟ ਦਿੱਤੀ ਸੀ ਕਿ ਭਾਈ ਤੁਸੀਂ ਟੀਵੀ ਚੈਨਲ ਬਣਾਓ, ਸਾਡੇ ਕੋਲੋਂ ਜਿੰਨਾ ਹੋਏਗਾ ਅਸੀਂ ਤੁਹਾਡੀ ਮਦਦ ਕਰਾਂਗੇ ਉਹਨੂੰ ਲਾਂਚ ਕਰਨ ਦੇ ਵਿੱਚ, ਤੇ ਜਾਂ ਜੋ ਵੀ ਗੱਲਬਾਤ ਹੋਏਗੀ ਅਸੀਂ ਪੂਰੀ ਹੈਲਪ ਕਰਾਂਗੇ। ਤੇ ਖਰਚਾ ਕਿੰਨਾ ਆਉਣਾ ਉਹ ਤਾਂ SGPC ਦੇ ਬਜਟ ਦੇ ਹਿਸਾਬ ਦੇ ਨਾਲ ਤਾਂ ਇਹ ਨਹੀਂ ਹੈ ਕਿ ਉਹਨਾਂ ਨੂੰ ਮਹਿੰਗਾ ਪੈਂਦਾ ਹੋਊਗਾ। ਸੋ ਮਤਲਬ ਇੱਕ ਵਾਰੀ ਲਾਂਚ ਕਰਨ ਦੀ ਗੱਲ ਸੀ, ਉਸ ਤੋਂ ਬਾਅਦ ਖਰਚੇ ਜਿਹੜੇ ਨੇ ਉਹ ਟੀਵੀ ਚੈਨਲ ਨੇ ਆਪ ਹੀ ਚੁੱਕ ਲੈਣੇ ਸੀ। ਪਰ ਹੋਇਆ ਕੀ, ਟੀਵੀ ਚੈਨਲ ਨਹੀਂ ਸਟਾਰਟ ਕੀਤਾ ਗਿਆ SGPC ਵੱਲੋਂ, ਜੋ ਕਿ ਕਰਨਾ ਚਾਹੀਦਾ ਸੀਗਾ। ਹੁਣ ਹੁੰਦਾ ਕੀ ਹੈ ਵੀ ਜਿਸ YouTube channel ਨੂੰ ਪਿੱਛੋਂ ਬੈਕਅਪ ਟੀਵੀ ਚੈਨਲ ਦੀ ਮਿਲਦੀ ਹੋਵੇ ਨਾ, ਸੋ ਉਹ ਇਹਨਾਂ ਕੇਸਾਂ ਦੇ ਵਿੱਚ ਕਈ ਵਾਰੀ ਹੈ ਵੀ ਉਹ ਸਟ੍ਰਾਈਕ ਨਹੀਂ ਆਉਂਦੀ, ਕਿਉਂਕਿ ਉਹ ਅਫੀਸ਼ੀਅਲ ਟੀਵੀ ਚੈਨਲ ਦਾ ਹੀ YouTube channel ਹੁੰਦਾ। ਸੋ ਕਿਤੇ ਨਾ ਕਿਤੇ ਉਹ ਰਿਆਇਤ ਮਿਲ ਜਾਂਦੀ ਹੁੰਦੀ ਹੈ। ਪਰ ਹੁਣ ਜੇ ਗੱਲ ਕਰੀਏ, ਅਮਰੀਕਾ ਦੀ ਇਹ ਕੰਪਨੀ ਹੈ YouTube, ਜਿਹਦੇ ਉੱਤੇ ਅਸੀਂ ਸਹਾਰਾ ਲੈ ਕੇ YouTube channel ਬਣਾਇਆ। ਇਹ ਨਹੀਂ ਕਿ ਇਕੱਲੀ SGPC ਕਰ ਰਹੀ ਹੈ, ਦੁਨੀਆ ਭਰ ਦੇ ਲੋਕਾਂ ਨੇ ਫਿਰ ਵੀ YouTube ਦੇ ਉੱਤੇ ਆਪਣੇ ਚੈਨਲ ਬਣਾਏ ਹੋਏ ਨੇ। ਪਰ ਗੱਲ ਤਾਂ ਇਹ ਹੈ ਵੀ ਉਹਦੇ ਵਿੱਚ ਫਿਰ ਸਾਡੀ ਕਿਤੇ ਨਾ ਕਿਤੇ ਨਿਰਭਰਤਾ ਰਹਿੰਦੀ ਹੈ YouTube ਦੇ ਉੱਤੇ, ਉਹਦੇ ਰੂਲਸ ਦੇ ਉੱਤੇ, ਉਹਦੇ ਲਾਜ਼ ਦੇ ਉੱਤੇ। ਹੁਣ ਕਈ ਵਾਰੀ ਸਾਡੇ ਇਤਿਹਾਸ ਦੇ ਵਿੱਚ ਕੁਝ ਐਸੇ ਵਾਕਿਆ ਹੋਏ ਨੇ ਜਿਨ੍ਹਾਂ ਨੂੰ ਦਰਸਾਉਣਾ ਕਥਾ ਦੇ ਵਿੱਚ ਵੀ ਜ਼ਰੂਰੀ ਹੁੰਦਾ, ਜਦੋਂ ਕਥਾ ਹੁੰਦੀ ਹੈ ਕਿਸੇ ਖਾਸ ਓਕੇਜ਼ਨ ਦੇ ਉੱਪਰ ਜਾਂ ਕੋਈ ਇਵੈਂਟ ਹੋਇਆ ਹੋਵੇ। ਸੋ ਹੁਣ ਇਹ ਮੰਨਿਆ ਜਾ ਰਿਹਾ ਵੀ 31 ਅਕਤੂਬਰ ਨੂੰ ਇਹ ਜਿਹੜਾ ਸਾਰਾ ਇਵੈਂਟ ਹੋਇਆ ਜੋ ਸਿੱਖਾਂ ਦੇ ਵਿੱਚ ਇੱਕ 31 ਅਕਤੂਬਰ ਵਾਲਾ ਦਿਨ ਤੇ ਉਸ ਤੋਂ ਬਾਅਦ 1, 2, 3 ਨਵੰਬਰ ਦੇ ਦਿਨ, ਇਹ ਜਿਹੜੇ ਨੇ ਬੜੇ ਅਹਿਮ ਮੰਨੇ ਜਾਂਦੇ ਸਿੱਖਾਂ ਦੇ ਵਿੱਚ। ਦੱਸਿਆ ਜਾ ਰਿਹਾ ਵੀ ਉਸ ਦਿਨ ਯਾਨੀ ਕਿ 31 ਤਰੀਕ ਨੂੰ ਇਹ ਸਾਰੀ ਕਥਾ ਜਿਹੜੀ ਹੈ ਉਹ ਮੰਜੀ ਸਾਹਿਬ ਦੀਵਾਨ ਹਾਲ ਤੋਂ ਸੁਣਾਈ ਗਈ, ਜਿਸ ਤੋਂ ਬਾਅਦ ਕੁਝ ਸ਼ਹੀਦਾਂ ਦੇ ਨਾਮ ਜਿਹੜੇ ਉਸ ਵੇਲੇ ਦੇ ਸ਼ਹੀਦ ਹੋਏ ਸੀ ਉਹਨਾਂ ਦੇ ਨਾਮ ਲਏ ਗਏ ਸੀਗੇ ਤੇ ਉਹ ਦੇਖਣ ਚ ਆਇਆ ਵੀ ਬਹੁਤ ਸਾਰੇ ਹੋਰ ਵੀ ਚੈਨਲ ਜਿਹੜੇ ਨੇ ਉਹਨਾਂ ਸ਼ਹੀਦਾਂ ਦੇ ਨਾਮ ਤੋਂ YouTube ਨੇ ਜੱਜਮੈਂਟ ਕਰਕੇ ਤੇ ਉਹਨਾਂ ਨੂੰ ਬੰਦ ਕੀਤਾ। ਸੋ ਉਹ ਨਾਮ ਲੈਣ ਦੇ ਉੱਤੇ SGPC ਦਾ ਵੀ ਚੈਨਲ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ ਗਿਆ। ਸੋ ਮੈਂ ਕਿਉਂ ਕਿਹਾ ਲਵਾਰਸ ਕੌਮਾਂ ਜਿਹੜੀਆਂ ਹੁੰਦੀਆਂ, ਜਿਨ੍ਹਾਂ ਦਾ ਕੋਈ ਵੀ ਵਾਲੀ ਵਾਰਸ ਨਹੀਂ ਹੁੰਦਾ। ਜੇ ਹੁਣ ਸੈਂਟਰ ਦੀ ਗੱਲ ਕਰੀਏ ਤਾਂ ਸੈਂਟਰ ਵੀ ਕਦੀ ਸਿੱਖਾਂ ਦੇ ਹੱਕ ਦੇ ਵਿੱਚ ਨਹੀਂ ਖੜਾ, ਤੇ ਜੇ bhagwant mann ਸਰਕਾਰ, ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ, ਇਹ ਕਦੇ ਵੀ ਜਿਹੜੇ ਨੇ ਉਹ ਸਿੱਖਾਂ ਦੇ ਹੱਕ ਦੇ ਵਿੱਚ ਨਹੀਂ ਖੜੇ ਹੋਏ। ਸੋ ਲਵਾਰਸ ਕੌਮਾਂ ਦੇ ਨਾਲ ਇਸ ਤਰ੍ਹਾਂ ਹੋ ਜਾਂਦਾ ਤੇ ਜਿਨ੍ਹਾਂ ਨੂੰ ਬੈਕਅਪ ਹੁੰਦੀ ਹੈ, ਜਿਨ੍ਹਾਂ ਦਾ ਹੱਥ, ਜਿਨ੍ਹਾਂ ਦੇ ਸਿਰ ਦੇ ਉੱਤੇ ਸਰਕਾਰ ਦਾ ਹੱਥ ਹੁੰਦਾ ਹੈ, ਜਿਵੇਂ ਕਿ ਮੇਜਰ ਗੌਰਵ ਆਰਿਆ, ਜੋ YouTube channel ਦੇ ਉੱਤੇ ਇੰਨਾ ਜ਼ਿਆਦਾ ਵਾਇਲੈਂਸ ਨੂੰ ਪ੍ਰਮੋਟ ਕਰਦਾ ਹੈ, ਉਹ ਇਹ ਕਹਿੰਦਾ ਵੀ ਅਮਰੀਕਾ ਦੇ ਵਿੱਚ ਗੈਂਗਸਟਰ ਹਾਇਰ ਕਰੋ ਤੇ ਜਿਹੜੇ ਸਿੱਖ ਨੇ ਉੱਥੇ ਰਹਿਣ ਵਾਲੇ, ਜਿਹੜੇ ਬੋਲਦੇ ਨੇ, ਗੱਲ ਕਰਦੇ ਨੇ, ਆਪਣੇ ਹੱਕਾਂ ਦੀ ਗੱਲ ਕਰਦੇ ਆ, ਤੇ ਉਹਨਾਂ ਨੂੰ ਕਟਵਾ ਦਿਓ, ਉਹਨਾਂ ਨੂੰ ਕਿੱਲ ਵੀ ਕਰਵਾ ਦਿਓ, ਮਾਰ ਵੀ ਦਿਓ। ਤੇ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ 1.5-1.5 ਮਿਲੀਅਨ, 2-2 ਮਿਲੀਅਨ ਤੱਕ ਜਾਂਦੀਆਂ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਗੋਦੀ ਮੀਡੀਆ ਦੇ ਵੱਡੇ ਚੈਨਲ ਜਿਹੜੇ ਨੇ ਸਾਰਾ ਦਿਨ ਵਾਇਲੈਂਸ ਜਿਹੜੀ ਆ ਉਹ ਵਾਇਲੈਂਸ ਭਰੇ ਸ਼ਬਦ ਇਸਤੇਮਾਲ ਕਰਦੇ ਨੇ, ਬੇਸ਼ੱਕ ਉਹ ਪਾਕਿਸਤਾਨੀਆਂ ਵਾਸਤੇ ਹੋਣ, ਬੇਸ਼ੱਕ ਉਹ ਸਿੱਖਾਂ ਵਾਸਤੇ ਹੋਣ, ਘੱਟ ਗਿਣਤੀਆਂ ਵਾਸਤੇ ਹੋਣ, ਉਹਨਾਂ ਦੇ ਚੈਨਲ ਜਿਹੜੇ ਆ ਉਹ ਕਦੇ ਵੀ ਬੰਦ ਹੋਏ ਤੁਸੀਂ ਨਹੀਂ ਸੁਣੇ ਹੋਣੇ ਕਿ ਆਹ ਵੱਡੇ ਚੈਨਲ ਦਾ YouTube channel ਜਿਹੜਾ ਜੀ ਬੰਦ ਹੋ ਗਿਆ। ਇਸ ਕਰਕੇ ਹੋਇਆ ਕਿਉਂਕਿ ਉਹਨਾਂ ਨੇ ਵਾਇਲੈਂਸ ਜਿਹੜੀ ਹੈ ਉਹਦੇ ਵਿੱਚ ਪ੍ਰਮੋਟ ਕੀਤੀ ਹੈ। ਬਲਕਿ ਦੂਜੇ ਪਾਸੇ ਆਪਾਂ ਜਦੋਂ ਦੇਖਦੇ ਹਾਂ punjab ਦੇ ਬਹੁਤ ਸਾਰੇ ਚੈਨਲ ਜੋ ਕਿ ਸੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹਨਾਂ ਨੂੰ ਸਦਾ ਲਈ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ ਜਾਂਦਾ ਹੈ। ਉਹਦੇ ਵਿੱਚ ਬੇਸ਼ੱਕ ਆਪਾਂ ਸੈਂਟਰ ਦੀ ਭੂਮਿਕਾ ਕਹਿ ਲਈਏ ਜਾਂ punjab ਦੀ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਵੱਲੋਂ ਵੀ ਕਈ ਵਾਰੀ ਨੋਟਿਸ ਭੇਜ ਕੇ ਉਹ ਚੈਨਲ ਜਿਹੜੇ ਨੇ ਬੰਦ ਕਰਵਾ ਦਿੱਤੇ ਜਾਂਦੇ ਆ। ਸੋ ਇਹ ਉਹੋ ਹੀ ਹੁੰਦਾ ਵੀ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਾ ਹੋਵੇ, ਉਹਨਾਂ ਦੇ YouTube channel ਕੀ ਹੈ ਜਾਂ ਫਿਰ ਹੋਰ ਕੋਈ ਗੱਲਬਾਤ ਕਿਉਂ ਨਹੀਂ ਹੈ, ਸੋ ਉਹਨਾਂ ਦੀ ਕਦੇ ਵੀ ਨਹੀਂ ਸੁਣੀ ਜਾਂਦੀ। ਇਸ ਮਾਮਲੇ ਦੇ ਵਿੱਚ ਇਹੀ ਚਾਹੀਦਾ ਸੀ ਜੋ ਕਿ ਇੱਕ ਵਧੀਆ ਫੈਸਲਾ ਉਸ ਵੇਲੇ ਕੀਤਾ ਜਾਣ ਦੀ ਲੋੜ ਸੀ ਕਿ ਇੱਕ ਟੀਵੀ ਚੈਨਲ ਦੇ ਵਜੋਂ SGPC ਦਾ ਜਿਹੜਾ ਹੈਗਾ ਚੈਨਲ ਹੋਣਾ ਚਾਹੀਦਾ, ਪਰ ਇੱਕ YouTube channel ਬਣਾ ਕੇ ਉਹਦੇ ਉੱਤੇ ਤਕਰੀਬਨ ਇਹਨਾਂ ਦੇ ਵੀ ਮੰਨਿਆ ਜਾਂਦਾ ਵੀ 1.5 ਮਿਲੀਅਨ ਸਬਸਕ੍ਰਾਈਬਰ ਜਿਹੜੇ ਆ ਉਹਦੇ ਉੱਤੇ ਸੀ, ਜੋ ਰੋਜ਼ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਜਿਹੜਾ ਹੈਗਾ ਉਹ ਗੁਰਬਾਣੀ ਦਾ ਪ੍ਰਸਾਰਣ ਦੇਖਦੇ ਸੀ, ਸੁਣਦੇ ਸੀ, ਤੇ ਉਹ ਹੁਣ ਸਾਰਾ ਇੱਕਦਮ ਬੰਦ ਹੋ ਗਿਆ। ਤੇ ਅੱਗੋਂ ਇਹ ਵੀ ਕਿਹਾ ਜਾ ਰਿਹਾ SGPC ਵੱਲੋਂ ਕਿ ਭਾਈ ਆਉਂਦੇ ਹਫ਼ਤੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਆ ਸ਼ਹੀਦੀ ਬੜੇ ਵੱਡੇ ਪੱਧਰ ਦੇ ਉੱਤੇ ਮਨਾਈ ਜਾਣੀ ਸੀ, ਉਹ ਸਾਰੇ ਪ੍ਰੋਗਰਾਮ ਜਿਹੜੇ ਨੇ ਉਸ ਚੈਨਲ ਦੇ ਰਾਹੀਂ, ਉਸ YouTube channel ਦੇ ਰਾਹੀਂ ਜਿਹੜੇ ਦਿਖਾਏ ਜਾਣੇ ਸੀ, ਉਹ ਸਾਰਾ ਕੰਮ ਰਹਿ ਗਿਆ ਹੁਣ ਵਿੱਚੋਂ। ਸੋ ਬਾਕੀ ਜਿਹੜੀ ਗੱਲਬਾਤ ਹੈਗੀ ਆ ਟੈਕਨੀਕਲੀ ਇਹ YouTube ਨੂੰ ਤੁਸੀਂ ਵੀ ਸਮਝਦੇ ਹੋ ਤੇ ਤੁਸੀਂ ਦੱਸ ਦਿਓ ਇਹਨਾਂ ਕੇਸਾਂ ਦੇ ਵਿੱਚ ਕੀ ਹੁੰਦਾ ਤੇ SGPC ਦਾ ਚੈਨਲ ਜਿਹੜਾ ਹੈਗਾ ਉਹ ਰਿਕਵਰ ਹੋ ਜਾਏਗਾ ਜਾਂ ਫਿਰ ਹਫ਼ਤੇ ਬਾਅਦ ਜਿਵੇਂ ਕਿਹਾ ਜਾ ਰਿਹਾ, ਜਾਂ ਫਿਰ ਇਹ ਲੌਂਗ ਟਾਈਮ ਚੱਲੇਗਾ, ਇਹ ਤੁਸੀਂ ਦੱਸ ਦਿਓ।
ਹਾਂ ਜੀ ਦਲਜੀਤ ਸਿੰਘ ਜੀ, ਉਰੇ ਜੇ ਗੱਲ ਕਰੀਏ ਤਾਂ ਜੋ ਕਹਿ ਲਓ ਕਿ ਕੁਝ ਫੀਚਰਸ ਹੁੰਦੇ ਨੇ ਨਾ, ਜਦੋਂ ਇੱਦਾਂ ਸਟ੍ਰਾਈਕ YouTube 'ਤੇ ਪੈਂਦੀ ਹੈ, ਹਾਲਾਂਕਿ ਜੋ ਗਾਈਡਲਾਈਨਸ ਹੁੰਦੀਆਂ ਨੇ ਉਹ ਸੈਂਟਰ ਗਵਰਨਮੈਂਟ ਦੀ ਹੁੰਦੀਆਂ ਨੇ, ਪਰ ਇਸ ਨੂੰ ਅਪਲਾਈ YouTube ਕਰਦਾ ਹੁੰਦਾ ਹੈ। ਤੇ ਜੋ ਇਹ ਇਸ਼ੂ ਬਣਿਆ ਕਿ ਜੋ ਇੰਦਰਾ ਗਾਂਧੀ ਕੇਸ ਵਿੱਚ ਕੁਝ ਨਾਮ ਨੇ, ਉਹ ਜੋ ਨਾਮ ਤੁਸੀਂ ਵੀਡੀਓ 'ਚ ਬੋਲੇ ਜਾਣਗੇ, ਜੋ ਸਾਹਮਣੇ ਆਉਣਗੇ, ਤਾਂ ਇਹ ਸਟ੍ਰਾਈਕ YouTube ਵੱਲੋਂ ਆਟੋਮੈਟਿਕਲੀ ਆਪਣੇ ਆਪ ਪੈ ਜਾਂਦੀ ਹੈ, ਯਾਨੀ ਕਿ ਮਾਰੀ ਜਾਂਦੀ ਹੈ, ਆਪਣੇ ਆਪ ਪੈ ਜਾਂਦੀ ਹੈ। ਇਹ ਜਦੋਂ ਇਹ ਪੈਂਦੀ ਹੈ ਤਾਂ ਇੱਕ ਹਫ਼ਤੇ ਦੇ ਲਈ ਕੁਝ ਫੀਚਰ YouTube ਤੇ ਬੰਦ ਹੋ ਜਾਂਦੇ, ਜਾਂ ਲਾਈਵ ਬੰਦ ਹੋ ਜਾਂਦਾ, ਜਾਂ ਕੋਈ ਕਿੱਦਾਂ ਹੋਰ ਫੀਚਰ ਐਵੇਂ ਬੰਦ ਹੋ ਜਾਂਦੇ ਨੇ।
ਜੀ।
ਫੀਚਰ ਬੇਸ਼ੱਕ ਹਫ਼ਤੇ ਬਾਅਦ ਚੱਲ ਜਾਂਦੇ ਨੇ, ਪਰ ਜੋ ਇੱਕ ਚੈਨਲ ਦੀ ਮੋਨੋਟਾਈਜੇਸ਼ਨ ਹੁੰਦੀ, ਜਿੱਥੋਂ ਅਰਨਿੰਗ ਆਉਂਦੀ ਹੈ, ਉਹ ਲਾਈਫ ਟਾਈਮ ਵਾਸਤੇ ਬੰਦ ਹੋ ਜਾਂਦੀ ਹੈ। ਫਿਰ ਦੁਬਾਰਾ ਉਸ ਚੈਨਲ ਤੇ ਕਦੇ ਵੀ ਅਰਨਿੰਗ ਸਟਾਰਟ ਨਹੀਂ ਹੁੰਦੀ। ਹਾਂ, ਫੀਚਰ ਹਫ਼ਤੇ ਬਾਅਦ ਬੇਸ਼ੱਕ ਚੱਲ ਜਾਂਦੇ ਨੇ। ਤੇ ਇਹ ਚੀਜ਼ਾਂ ਤੇ ਉਰੇ ਹਾਂ ਜੋ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ, ਜੋ YouTube channel ਚਲਾਉਂਦੇ ਵੀ ਹੋਣਗੇ, ਉਹ ਵੀ ਇਸ ਗੱਲ ਨੂੰ ਧਿਆਨ ਰੱਖਣ ਕਿ ਕੁਝ ਨਾਮ ਨੇ ਇੰਦਰਾ ਗਾਂਧੀ ਦੇ ਕੇਸ ਵਿੱਚ, ਉਹਨਾਂ ਨਾਮ ਨੂੰ ਭੁੱਲ ਕੇ ਵੀ ਨਾ ਮੰਨ ਕੇ ਵਰਤਿਆ ਜਾਵੇ। YouTube ਦੀ ਗਾਈਡਲਾਈਨਸ ਦੇ ਅਕੋਰਡਿੰਗ ਜੇ ਵਰਤਿਆ ਗਿਆ, ਨਾਮ ਵਿੱਚ ਆ ਗਏ, ਤਾਂ ਆਟੋਮੈਟਿਕਲੀ ਸਟ੍ਰਾਈਕ ਪੈ ਜਾਏਗੀ। ਬੇਸ਼ੱਕ ਫੀਚਰ ਔਨ ਹੋ ਜਾਣ ਜੋ ਬੰਦ ਹੋਣਗੇ, ਪਰ ਚੈਨਲ ਦੀ ਮੋਨੋਟਾਈਜੇਸ਼ਨ ਹਮੇਸ਼ਾ ਲਈ ਖਤਮ ਹੋਊਗੀ। ਆਪਾਂ ਦੇਖਦੇ ਹਾਂ ਜੀ ਕਿ ਲੋਕਾਂ ਨੂੰ ਕਿੰਨੇ ਕਿੰਨੇ ਸਾਲ ਲੱਗ ਜਾਂਦੇ ਨੇ, ਇੰਨੇ ਸਾਲ ਲਾਉਣ ਤੋਂ ਬਾਅਦ, ਇੰਨੇ ਸਬਸਕ੍ਰਾਈਬਰ ਇਕੱਠੇ ਕਰਨ ਤੋਂ ਬਾਅਦ, ਇੰਨੀ ਇਨਵੈਸਟਮੈਂਟ, ਇੰਨਾ ਖਰਚਾ ਕਰਨ ਤੋਂ ਬਾਅਦ ਕੋਈ ਚੈਨਲ ਖੜਾ ਹੁੰਦਾ ਹੈ। ਤੇ ਇੱਕ ਛੋਟੀ ਜਿਹੀ ਕਹਿ ਲਓ ਕਿ ਇਹ ਜੋ ਇੱਕ ਪਾਲਿਸੀ ਦੇ ਅਗੇਂਸਟ ਜੋ ਚੀਜ਼ ਆ ਜਾਂਦੀ ਹੈ, ਉਹ ਸਾਰੀ ਮਿਹਨਤ, ਸਾਰਾ ਕੁਛ ਇੱਕਦਮ ਹੀ ਖਤਮ ਹੋ ਜਾਂਦਾ ਹੈ ਤੇ ਇੱਕ ਬਹੁਤ ਵੱਡਾ ਝਟਕਾ ਵੀ ਹੁੰਦਾ ਹੈ। ਹੁਣ ਆਪਾਂ ਐਚ ਵੀ ਚੈਨਲ ਦੇਖੀਏ ਤਾਂ 1.5 ਮਿਲੀਅਨ ਲੋਕ ਇਸ ਦੇ ਉੱਤੇ ਜੁੜੇ ਹੋਏ ਸੀਗੇ ਤੇ ਕਾਫੀ ਟਾਈਮ ਇਸ ਨੂੰ ਹੋ ਗਿਆ ਸੀਗਾ। ਪਰ ਜਦੋਂ ਹੁਣ ਇੱਕ ਇਨਕਮ ਆਉਂਦੀ ਹੈ, ਜਾਂ ਆਪਾਂ ਇਨਕਮ, ਮੈਂ ਉਰੇ ਸਿਰਫ ਇਨਕਮ ਪਰਸਪੈਕਟਿਵ 'ਤੇ ਗੱਲ ਕਰ ਰਿਹਾ, ਜੇ ਆਪਾਂ ਇਨਕਮ ਦੇਖੀਏ ਤਾਂ ਇੱਕ ਝਟਕੇ ਵਿੱਚ ਖਤਮ ਹੋ ਜਾਂਦੀ ਆ ਉਹ। ਉਰੇ ਇਹ ਵੀ ਨਹੀਂ ਮੈਟਰ ਕਰਦਾ ਕਿ ਆਪਾਂ ਉਹਨਾਂ ਦੇ ਹੱਕ 'ਚ ਬੋਲ ਰਹੇ ਹਾਂ, ਖਿਲਾਫ ਬੋਲ ਰਹੇ ਹਾਂ। ਜਦੋਂ ਕੁਛ ਇਹੋ ਜਿਹੇ ਨਾਮ ਆ ਜਾਂਦੇ ਨੇ ਵਿੱਚ, ਤਾਂ ਟੈਕਨੀਕਲੀ ਇਹ ਸਟ੍ਰਾਈਕ ਪੈ ਜਾਂਦੀ ਹੈ ਤੇ ਲਾਈਫ ਟਾਈਮ ਦੇ ਵਾਸਤੇ ਚੈਨਲ ਖਤਮ ਹੋ ਜਾਂਦਾ ਹੈ। ਤੇ ਇੰਨੀ ਕੁ ਟੈਕਨੀਕਲ ਚੀਜ਼ ਹੈ। ਇਸ ਤੋਂ ਇਲਾਵਾ ਜੋ ਅਸਲ 'ਚ ਕੰਮ ਇਹ ਜਿਹੜੀ ਪਾਲਿਸੀ ਸੀਗੀਆਂ, ਇਹ ਕੋਈ ਅੱਜ ਤੋਂ ਨਹੀਂ ਸ਼ੁਰੂ ਹੋਈਆਂ। ਜੇ ਆਪਾਂ ਦੇਖਾਂਗੇ ਤਾਂ ਉਹ ਚੈਨਲ ਵੀ ਨੇ ਜਿਨ੍ਹਾਂ ਦੇ ਉੱਤੇ 4-4 5-5 ਸਾਲ ਪਹਿਲਾਂ ਤੋਂ ਵੀਡੀਓ ਪਈਆਂ ਹੋਈਆਂ ਨੇ, ਪਰ ਅੱਜ ਸਟ੍ਰਾਈਕ ਆ ਰਹੀਆਂ ਨੇ। ਕਿ ਕਹਿਣ ਦਾ ਮਤਲਬ ਇਹ ਹੈ ਕਿ ਪਾਲਿਸੀ ਪਹਿਲਾਂ ਤੋਂ ਸੀਗੀ YouTube ਦੇ ਉੱਤੇ ਇਹ, ਪਰ ਜਿਹੜੀ ਹੁਣ AI technology ਆਈ ਹੈ, ਇਹ ਫੜਨ ਹੋਣ ਲੱਗੀ ਹੈ, ਯਾਨੀ ਕੈਚ ਹੁਣ ਚੀਜ਼ਾਂ ਹੁਣ ਹੋ ਰਹੀਆਂ ਨੇ। ਪਹਿਲਾਂ YouTube ਕੁਛ ਮੈਨੂਅਲ ਦੇਖਦਾ ਹੁੰਦਾ ਸੀਗਾ, ਕੁਛ ਟੈਕਸਟ ਦੇ ਵਿੱਚ ਸਾਹਮਣੇ ਦੇਖ ਲੈਂਦਾ ਹੁੰਦਾ ਸੀਗਾ, ਪਰ ਇਹ ਟੈਕਨੋਲੋਜੀ ਹੁਣ ਵਰਡ ਟੂ ਵਰਡ ਨੂੰ ਮਤਲਬ ਕਿ ਫੜ ਲੈਂਦੀ ਹੈ ਨਾਮ ਉਹਨਾਂ ਨੂੰ, ਜਿਸ ਦੇ ਕਰਕੇ YouTube ਨੂੰ ਹੁਣ ਫੜਨਾ ਸੌਖਾ ਹੋ ਗਿਆ ਤੇ ਇਸ ਤਰੀਕੇ ਦੇ ਨਾਲ ਜੋ ਚੈਨਲ ਦੇ ਉੱਤੇ ਸਟ੍ਰਾਈਕਾਂ ਪੈ ਰਹੀਆਂ ਨੇ ਜੀ।
ਜੀ ਬਿਲਕੁਲ ਬਿਲਕੁਲ, ਪਰ ਇਹਦੇ ਵਿੱਚ ਇਹ ਵੀ ਦੇਖਿਆ ਜਾ ਸਕਦਾ ਹੈ, ਤੁਸੀਂ ਇਹ ਵੀ ਗੱਲ ਦੇਖੋ ਭਈ ਇੱਕ ਪਾਸੇ ਸਾਡੀ ਕੌਮ ਦੇ ਮਹਾਨ ਸ਼ਹੀਦ ਨੇ, ਉਹਨਾਂ ਦੇ ਨਾਮਾਂ ਤੋਂ ਇਹ ਚੈਨਲ ਬੰਦ ਹੋ ਜਾਂਦੇ ਆ, ਤੇ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰ ਜਾਂ ਟੈਰਰਿਸਟ ਜਿਨ੍ਹਾਂ ਨੂੰ ਕੈਨੇਡਾ ਨੇ ਹੁਣ ਐਲਾਨ ਦਿੱਤਾ, ਉਹਨਾਂ ਦੇ ਉੱਤੇ ਲੱਖਾਂ ਵੀਡੀਓਜ਼ ਵੀ ਬਣਦੀਆਂ ਨੇ। ਇੱਥੋਂ ਤੱਕ ਕਿ ਨੈਸ਼ਨਲ ਮੀਡੀਆ ਜਿਹੜਾ ਭਾਰਤ ਦਾ, ਉਹ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਵੀ ਲੈ ਜਾਂਦਾ ਤੇ ਉਹਨਾਂ ਦੇ ਚੈਨਲ ਕਦੇ ਵੀ ਬੰਦ ਨਹੀਂ ਹੁੰਦੇ। ਸੋ ਕਿਤੇ ਨਾ ਕਿਤੇ ਪੱਖਪਾਤ ਤਾਂ ਹੈਗਾ। ਸੋ ਜੋ ਅੱਜ ਭਾਵੇਂ YouTube ਦੀ ਪਾਲਿਸੀ ਹੈ ਕਿ ਆਹ ਨਾਮ ਜਿਹੜੇ ਨੇ ਲਏਗਾ ਕੋਈ ਤੇ ਭਾਈ ਆਪਾਂ ਚੈਨਲ ਬੰਦ ਕਰਾਂਗੇ, ਸੋ ਉਹ ਵੀ ਪਾਲਿਸੀਆਂ ਕਿਤੇ ਨਾ ਕਿਤੇ ਚੱਲਦੀਆਂ ਨੇ, ਬਣਾਈਆਂ ਜਾਂਦੀਆਂ, ਗਵਰਨਮੈਂਟ ਵੱਲੋਂ ਹਦਾਇਤਾਂ ਹੁੰਦੀਆਂ ਕਿ ਤੁਸੀਂ ਆਹ ਜਿਹੜੇ ਚੈਨਲ ਨਾਮ ਹੈਗੇ ਨੇ, ਇਹਨਾਂ ਨੂੰ ਇਸ ਲਿਸਟ ਦੇ ਵਿੱਚ ਪਾ ਦਿਓ ਭਾਈ। ਸੋ ਮਤਲਬ ਆਪਣੀ ਚੀਜ਼ ਪ੍ਰਮੋਟ ਕਰਨੀ ਹੋਵੇ, ਆਪਾਂ ਵਾਇਲੈਂਸ ਵੀ ਪ੍ਰਮੋਟ ਕਰ ਦਈਏ ਤਾਂ ਵੀ ਸਾਡੇ ਚੈਨਲ ਬੰਦ ਨਹੀਂ ਹੁੰਦੇ। ਪਰ ਜੇ SGPC ਕਥਾ ਕਰਦੀ ਹੈ ਕਿ ਆਪਣੇ ਕੌਮ ਦੇ ਮਹਾਨ ਸ਼ਹੀਦ ਕੋਈ ਇਵੈਂਟਸ ਦੇ ਉੱਤੇ ਉਹਨਾਂ ਦੇ ਨਾਮ ਲਏ ਜਾਂਦੇ ਨੇ, ਤਾਂ ਉਹ ਚੈਨਲ ਜਿਹੜੇ ਹੈਗੇ ਆ ਉਹ ਬੰਦ ਕਰ ਦਿੱਤੇ ਜਾਂਦੇ ਆ। ਵੈਸੇ ਵੀ ਜਿਹੜਾ ਸੱਚ ਬੋਲਣ ਵਾਲਾ ਚੈਨਲ ਹੈਗਾ ਉਹ ਜ਼ਿਆਦਾ ਦੇਰ ਟਿਕਦਾ ਨਹੀਂ, ਉਹਨਾਂ ਦੇ ਉੱਤੇ ਖਤਰਾ ਮੰਡਰਾਉਂਦਾ ਹੀ ਰਹਿੰਦਾ ਕਿ ਭਾਈ ਕਦੋਂ ਇਹ ਬੰਦ ਹੋ ਜਾਣੇ ਆ। ਸੋ SGPC ਨੂੰ ਫੇਰ ਇੱਕ ਵਾਰੀ ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਆਪਣੇ ਵੱਲੋਂ ਸਾਡੀ ਇੱਕ ਬੇਨਤੀ ਵੀ ਹੈ ਕਿ YouTube channel ਕੱਖ ਨਹੀਂ ਹੁੰਦਾ, ਇਹਦਾ ਕੋਈ ਪਤਾ ਨਹੀਂ ਹੁੰਦਾ ਕਿਸ ਵੇਲੇ ਇਹਨਾਂ ਨੇ ਬੰਦ ਕਰ ਦੇਣਾ, ਉਹ ਉਹਨਾਂ ਦੇ ਹੱਥ ਲਗਾਮ ਹੈਗੀ ਆ। ਸੋ ਤੁਹਾਨੂੰ ਆਪਣਾ ਟੀਵੀ ਚੈਨਲ ਜਿਹੜਾ ਹੈਗਾ ਉਹ ਲਾਂਚ ਕਰਨਾ ਚਾਹੀਦਾ SGPC ਦੇ ਕੋਲ, ਜਾਂ ਜਿਹੜੇ ਸਿੱਖ ਨੇ ਦੁਨੀਆ ਭਰ ਦੇ ਵਿੱਚ ਵੱਸਦੇ, ਉਹ ਕਿਸੇ ਵੱਲੋਂ ਵੀ ਕੋਈ ਪੈਸੇ ਦੀ ਘਾਟ ਨਹੀਂ ਹੈ। ਇੱਕ ਵਾਰ ਹੋਕਾ ਦੇਣ ਦੀ ਲੋੜ ਹੈ ਕਿ ਭਾਈ ਟੀਵੀ ਚੈਨਲ ਅਸੀਂ ਤਿਆਰ ਕਰਨਾ ਹੈ, ਉਹਦੇ ਉੱਤੇ 5 ਕਰੋੜ, 10 ਕਰੋੜ, ਕਿੰਨਾ ਕੁ ਵੱਧ ਤੋਂ ਵੱਧ ਖਰਚਾ ਆ ਜਾਏਗਾ। ਸੋ ਉਹ ਇੱਕ ਸੋਲਿਡ ਚੀਜ਼ ਹੁੰਦੀ ਹੈ ਤੇ ਜਿਹਦੇ ਨਾਲ ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਉਹੀ ਚੈਨਲ, ਟੀਵੀ ਚੈਨਲ ਹੀ ਤੁਸੀਂ ਲਾਂਚ ਕਰ ਸਕਦੇ ਹੋ। ਜਿਵੇਂ ਪੰਜਾਬ ਦੇ ਜਾਂ ਭਾਰਤ ਦੇ ਕੁਝ ਚੈਨਲ ਜਿਹੜੇ ਨੇ, ਕੁਝ ਨਹੀਂ, ਆਪਾਂ ਆਲਮੋਸਟ ਕਹੀਏ ਸਾਰੇ ਚੈਨਲ ਵਿਦੇਸ਼ਾਂ ਦੇ ਵਿੱਚ ਦੇਖੇ ਜਾਂਦੇ ਆ, ਵੱਖ-ਵੱਖ ਤਰੀਕਿਆਂ ਦੇ ਨਾਲ ਉਹ ਪਹੁੰਚ ਜਾਂਦੇ ਆ। ਸੋ ਤੁਹਾਨੂੰ ਵੀ ਇੱਕ ਟੀਵੀ ਚੈਨਲ ਲਾਂਚ ਕਰਨ ਦੀ ਲੋੜ ਹੈਗੀ ਆ। ਸੋ YouTube ਦੇ ਉੱਤੇ ਕੋਈ ਜ਼ਿਆਦਾ ਦੇਰ ਇਹ ਆਪਾਂ ਕਹੀਏ ਵੀ ਨਿਰਭਰ ਹੋ ਕੇ ਕੰਮ ਨਹੀਂ ਚੱਲਣਾ, ਕਿਉਂਕਿ ਬਹੁਤ ਵੱਡਾ ਅਦਾਰਾ ਸਾਡਾ, ਆਪਾਂ ਇਹ ਕਹੀਏ ਵੀ ਸਭ ਕੁਝ ਚੱਲਦਾ ਹੀ ਉੱਥੋਂ ਹੈ। ਤੇ ਕਿਉਂ ਨਹੀਂ ਸਾਡੀਆਂ ਖਬਰਾਂ ਵਾਸਤੇ, ਸਾਡੀਆਂ ਸਿੱਖਾਂ ਦੀਆਂ ਨਿਊਜ਼ ਵਾਸਤੇ ਜਾਂ ਗੁਰਬਾਣੀ ਵਾਸਤੇ ਆਪਣਾ ਚੈਨਲ ਕਿਉਂ ਨਹੀਂ ਹੋਣਾ ਚਾਹੀਦਾ? ਸਾਰੀਆਂ ਕੌਮਾਂ ਦੇ ਕੋਲ ਹੈ। ਆਪਾਂ ਇੱਥੋਂ ਜਿਹਨੂੰ ਆਪਾਂ ਗੋਦੀ ਮੀਡੀਆ ਕਹਿੰਦੇ ਹੁੰਦੇ ਆ, ਸੋ ਉਹਨਾਂ ਦੇ ਕੋਲ ਆਪਣੀ ਗੱਲ ਰੱਖਣ ਨੂੰ, ਆਪਣਾ ਨੈਰੇਟਿਵ ਸਿਰਜਣ ਨੂੰ ਚੈਨਲ ਨੇ, ਹਜ਼ਾਰਾਂ ਚੈਨਲ ਨੇ, ਤੇ ਕਿਉਂ ਨਹੀਂ ਸਿੱਖਾਂ ਦੇ ਕੋਲ ਇੱਕ ਆਪਣਾ ਚੈਨਲ ਹੋਣਾ ਚਾਹੀਦਾ? ਜੀ ਧੰਨਵਾਦ ਜੀ।
ਹਾਂ ਜੀ, ਸੋ ਧੰਨਵਾਦ ਕਰਦੇ ਹਾਂ ਸਾਡੇ ਨਾਲ ਜੁੜਨ ਦੇ ਲਈ, ਆਪਣੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।